ਹਾਂ।
ਮੰਗੂ।
ਮੰਗੂ ਵੇ, ਮੰਗੂ ਕੀ ਕਰੇ, ਮੰਗੂ ਕੀ ਕਰੇ, ਘਰ ਆ ਗਿਆ ਜੀ ਸਾਡਾ ਇੱਧਰ। ਹਾਏ ਹਾਏ, ਤੇਲ ਮੁੱਕ ਗਿਆ ਬਾਈ ਓਏ। ਮੰਗੂ ਦੇ ਗੱਟਿਆਂ ਕੋਲੇ ਲਾ ਦੇ ਜਾ ਕੇ।
ਮੰਗੂ, ਮੰਗੂ ਵੇ। ਹਾਏ, ਆ ਮੁੱਕ ਗਿਆ ਭੜੋਈ ਤੋਂ।
ਆ ਜਾ ਵੇ ਮੰਗੂ।
10 ਵਾਰੀ ਪੁੱਛ ਲਿਆ, ਤੇਲ ਹੈਗਾ? ਹਾਂ।
ਕਹਿੰਦਾ ਫੁੱਲ ਕਰਾਈ ਹੋਈ ਐ ਟੈਂਕੀ, ਤੂੰ ਵੀ ਬਾਹਲਾ ਗੱਪੀ ਐ।
4 ਕਿਲੋਮੀਟਰ ਤੋਂ ਰੋੜ ਕੇ ਲਿਆ।
ਹੈਂ?
ਓਏ ਬਈ, ਮੈਂ ਨਹੀਂ ਕਿਹਾ ਫੁੱਲ ਕਰਾਇਆ।
ਫੁੱਲ ਨਾ ਤਾਂ ਇਹ ਗੱਲ ਕਹੀ ਆ ਵਲੌਗ 'ਚ, ਵਲੌਗ 'ਚ ਰਿਕਾਰਡ ਆ ਇਹ ਗੱਲ।
ਇਹ ਇਹਨਾਂ ਨੂੰ ਵੀ ਤੁਸੀਂ ਮਾੜਾ ਪਿੱਛੇ ਕਰਕੇ ਦੇਖ ਲਿਓ, ਇੱਕ ਵਲੌਗ 'ਚ ਹੀ ਹੋਊ ਸਾਰਾ ਕੁਛ।
ਕਿਸੇ ਦਾ ਮੰਗ ਕੇ ਲਿਆਇਆ, ਆਪਣੇ ਕੋਲ ਸਕੂਟਰ ਨਹੀਂ ਹੈਗਾ।
ਨਹੀਂ, ਤੈਨੂੰ ਜਦੋਂ ਐ ਪੁੱਛਿਆ ਜਾ ਰਿਹਾ ਸੀ ਵੀ ਤੇਲ ਹੈਗਾ, ਹਾਂ ਹੈਗਾ।
ਕਹਿੰਦਾ ਹੈਗਾ, ਦੱਬੀ ਫਿਰੋ।
ਹਾਂ ਹੈਗਾ।
ਕਹਿੰਦਾ ਦੱਬੀ ਫਿਰੋ।
ਬਹੁਤ ਗੇੜੇ ਕੱਢੇ ਪਹਿਲਾਂ।
ਐਂ ਕਰੀਂ, ਕੋਈ ਬੋਤਲ ਪਈ ਆ ਆਪਣੇ ਕੋਲੇ?
ਨਾ, ਪਰ ਲਿਆਉਣੇ ਆ ਬੋਤਲ।
ਨਾ ਨਾ।
ਨਾ, ਨਾਲੇ ਗੱਡੀ 'ਚ ਵੀ
ਹਾਂ ਪੁੱਤ।
ਕੋਲਡ ਡਰਿੰਕ ਵਾਲੀ ਬੋਤਲ ਦੇ।
ਕਿਹੜਾ ਚੈਨਲ ਹੈ YouTube ਤੇ?
ਇਹ ਇੱਕ ਦਾ ਪੁੱਤ Jatt sauda ਆਪਣਾ।
ਆ ਬਲੌਗ।
ਉਹੀ ਹੈ ਵੀ।
ਇਹ ਨਾ, ਇਹ jinder bugar ਵਾਲਾ ਪੁੱਤ।
ਕਿਹੜਾ?
jinder bugar।
ਇੱਕ ਆ ਦੇ ਪੁੱਤ।
ਉਹ ਨਹੀਂ ਨਹੀਂ, ਅਸੀਂ ਗੱਡੀ 'ਚ ਵੀ ਪਵਾ ਕੇ ਲਿਆਉਣਾ, ਲੈ ਕੋਈ ਚੱਕਰ ਨਹੀਂ। ਆ ਜਾ ਤੂੰ ਨਾਲ ਹੀ ਵਗ ਚੱਲ।
ਨਾ ਨਾ, ਮੈਂ ਨਹੀਂ ਜਾਂਦਾ।
ਚੱਲ ਫਿਰ ਤੂੰ ਰਹਿ ਇੱਥੇ। ਹਾਂ ਹਾਂ, ਰਹਿ ਫਿਰ। ਚੱਲ ਰਿਹਾ ਜੀ ਸ਼ੂਟ, ਰਾਤ ਦੇ 11 ਵੱਜ ਚੁੱਕੇ ਨੇ।
ਹਾਂਜੀ।
ਕੋਈ ਨਾ, ਬਸ ਤੂੰ ਪਰਵਾਹ ਨਾ ਕਰ। ਠੀਕ ਆ, ਠੀਕ ਆ, ਓਕੇ ਬਾਈ।
ਨਾ, ਮੈਂ ਤਾਂ ਹੁਣ ਦੁੱਧ ਦੱਧ ਪਾ ਕੇ 10 ਵਜੇ ਫੇਰ ਮਿਲਾਂਗਾ ਤੁਹਾਨੂੰ।
10 ਵਜੇ ਤੋਂ ਬਾਅਦ ਫਿਰ ਜਾਈਂ ਨਾ।
ਸੁਨੇਹਾ ਜੀ। ਲੀਲੂ ਆ ਗਿਆ। ਕਿੱਧਰ ਗਿਆ ਸੀ ਤੂੰ ਓਏ? ਬਾਈ ਰਾਤ ਦੇ 2 ਵੱਜ ਚੁੱਕੇ ਨੇ। ਕੀ ਹੋ ਗਿਆ? ਸੌਂ ਖਾ ਓਏ। ਤੂੰ ਕਿਉਂ ਆ ਮੇਰੇ ਸਾਲੇ ਆਪਣੇ ਵਾਲਾ ਲਿਫਾਫਾ ਓਏ? ਆਹ ਦੇ ਇਕੱਠੇ ਤੀ ਓਏ। ਤੇਰੀ ਭੈਣ ਦੀ ਤੇਰੀ ਦੀ। ਆ ਪਏ ਨੇ ਹਜੇ ਤਾਂ।
ਇਹਨਾਂ ਦੀ ਬਚਤ ਹੈ। ਇਹ ਖਿੱਚ ਲੈ ਜਾਂਦੇ।
ਇਹ ਅੰਦਰੋਂ ਖਿੱਚ ਲਏ।
ਆਹ ਬੂਟ ਚੱਕ ਲੈ ਕਿਸੇ ਦੇ।
ਕੀ ਚੱਕ ਲਏ ਓਏ? ਆਹ ਬੂਟ ਜੇ ਪਏ ਨੇ ਕਿਸੇ ਦੇ ਓਏ। ਜਰਾਬਾਂ ਜਿਹੀਆਂ ਪਈਆਂ ਨੇ ਆਹ।
ਇਹਨਾਂ ਨੂੰ ਤਾਂ ਅੰਦਰ ਤੇ ਉਧਰ ਦੂਜੇ ਚ।
ਆਹ ਕੁੱਤੇ ਜੇ ਖਿੱਚ ਲਏ ਸਾਰਾ ਕੁਝ ਹੀ ਆਪਣਾ। ਹੋਰ ਆਹ ਦੇ। ਆਹ ਖਾ ਗਏ ਪਏ ਨੇ ਲੇਜ਼।
ਆਹ ਤਾਂ ਤੇਰਾ ਜਿਹੜੇ ਬਚ ਗਏ।
ਇਹਨਾਂ ਚੋਂ ਐਂ ਦੇਖੀਂ ਕਿਸੇ ਦੰਦ ਦੁੰਦ ਤਾਂ ਨਹੀਂ ਵੱਜੇ ਹੋਏ। ਸਾਫ਼ ਨੇ ਇਹ?
ਇਹਦਾ ਸਾਫ਼ ਨੇ।
ਇਹ ਚ ਵੱਜੇ ਹੋਏ ਨੇ, ਇਹ ਪਾੜ ਕੇ ਸੁੱਟ ਦੇ।
ਇਹ ਚ ਹੀ ਵੱਜੇ ਹੋਏ।
ਇੱਕ ਹੀ ਅਗਲਾ ਸਾਬਤ ਸਬੂਤ ਆਹ। ਇਹ ਤਾਂ ਚੱਲ ਐਂ ਕਿਹੜਾ ਵਿੱਚ ਵੜ ਗਿਆ ਤੇ ਕੁਛ ਦੰਦਾਂ ਨੂੰ।
ਹਾਂ, ਦੰਦਾਂ ਨੂੰ ਕੀ।
ਐਂ ਕੀ ਹੋ ਗਿਆ? ਉਹਦੇ ਧਰ ਦੇ ਯਾਰ। ਗੱਡੀ 'ਚ ਕਿਹੜਾ ਪੈ ਗਿਆ? ਦੇਖ ਕੇ ਆਵਾਂ। ਕਿ ਲਾਈਟ ਲਾਈ ਆ ਵੀ। ਲੋਕੇਸ਼ਨ ਤੇ ਫੇਰ ਬਈ ਵਾਪਸ ਆ ਗਏ।
ਹਾਏ ਹਾਏ, ਠੰਡ ਠੰਡ ਜੀ, ਠੰਡ ਚੱਲ ਰਹੀ ਹੈ।
ਐਂ ਨਹੀਂ ਹੁੰਦਾ ਹੈ।
ਕੀ ਕੱਢ ਲਿਆ ਚੋਂ ਹੈ?
ਪਾ ਕੇ ਦੇ ਨਾ ਪਾ
ਕੀ ਕੱਢ ਲਿਆ?
ਲੇਜਰ ਜਿਹਾ ਕੱਢ ਲਿਆ ਸੀ
ਗੱਗ ਕਿੰਨਾ ਟਾਈਮ ਹੋ ਗਿਆ?
ਜਵਾਕ ਯਾਰ ਬਾਈ ਸੀਨ ਕਰੋ ਯਾਰ, ਚਲੋ।
ਆ ਤੂੰ ਕੋਟ ਜਿਹਾ ਕਦੋਂ ਪਾਲਿਆ ਸੀ ਓਏ?
ਕੋਟ ਜਾਂ ਮੋਦੀ ਧਰ ਲਿਆ ਗੱਡੀ 'ਚ ਧਰ ਕੇ।
ਲੈ ਆ ਦੀਪੂ ਓਏ।
ਨਹੀਂ, ਸੀਨ ਚ ਕਦੋਂ ਪਾਲਿਆ ਸੀ?
ਸੀਂਜ ਦਾ ਪਾਇਆ ਨਹੀਂਗਾ ਮੈਂ
ਸੀਨ ਦਾ ਕੱਢ
ਪਾਇਆ ਨਹੀਂ ਹੋਇਆ ਸੀ।
ਨਾ, ਮੈਂ ਤਾਂ ਹੁਣ ਕੱਢੂੰਗਾ, ਸੀਂਜ ਦਾ ਪਾਲਾ ਲੱਗਦਾ ਹੈਗਾ।
ਦੂ ਬਾਹਰ। ਮੈਂ ਚਲੋ ਫਿਰ ਮੈਂ ਕੱਟ ਕਰਕੇ ਆ।
ਚਲੋ ਫਿਰ ਬਈ ਤਿਆਰੀ ਆ ਆਪਣੀ ਤਾਂ।
ਬਸ ਫਿਰ ਹੁਣ
ਇੱਥੇ ਮੰਜੇ ਵਿਛਾਓ ਥੋੜੇ ਜਿਹਾ, ਮੰਜੇ ਸੈਟਿੰਗ ਕਰਨੀ ਪਊ ਮੰਜੇ।
ਮੰਜਾ ਤਾਂ ਇੱਕ ਵਸਾ ਕੇ ਤੇਰੇ ਵਾਲਾ ਫੁੱਫੜ ਤੋਂ ਕਹਿੰਦਾ ਕਹੀਂ ਪੈ ਜਾ।
ਫੁੱਫੜ ਫੇਰ ਲੜੂ ਮੇਰਾ ਸਾਲਾ।
ਨਾ ਨਾ, ਮੈਂ ਲੜੂ ਆ ਕੇ ਵੀ ਇੱਥੇ ਤੇਰਾ ਮੈਂ।
ਹਾਂ।
ਫੁੱਫੜ ਦਾ ਤਾਂ ਬਸਾਉਂਗੇ ਨਾ ਤੁਸੀਂ, ਇਹਦਾ ਨਹੀਂ ਬਸਾਉਂਦੇ।
ਹਾਂ, ਮੇਰਾ ਨਹੀਂ ਵਸਾਉਂਦੇ।
ਆਹੋ ਠੀਕ ਹੈ।
ਮੈਂ ਕਿਹਾ ਕੋਈ ਗੱਲ ਨਹੀਂ।
ਇਹਦੇ ਨਾਲ ਤਾਂ ਤਾਰਾ ਤਾਰਾ ਕਰੂ ਭਾਈ ਤੇ ਤਾਂ ਖੇਚਲਾ ਹੋਇਆ ਕਿਵੇਂ ਕਰ।
ਤਾਰਾ ਉਧਰੋਂ ਕੋ ਲੇਜ ਜੇ ਕੁੱਤੇ ਲੈ ਗਿਆ ਮੇਰੇ ਵਾਲਾ ਸਾਰੇ।
ਇਹਦਾ ਤਾਂ ਸਿੰਦੇ ਨੇ ਬਸਾਤਾ ਲੈ
ਹਾਂ ਹਾਂ।
ਹੋਰ ਹੁਣ ਤੇਰੀ ਸਹੁੰ,
ਹੈ ਓਏ,
ਕੀ
ਉਹ ਲੇਜ ਜੇ ਕੁੱਤੇ ਖਿੱਚੀ ਫਿਰਦੇ ਨੇ।
ਆ?
ਹੋਰ ਯਾਰ
ਉਹ ਤਾਂ ਅੰਦਰੋਂ ਖਿੱਚ ਲਏ ਉੱਥੋਂ।
ਅੰਦਰ ਗੁੰਡਾ ਨਹੀਂ ਸੀ ਲਾਇਆ
ਉਹ ਤਾਂ ਅੱਧੇ ਤਾਂ ਵੱਜ ਗਏ ਚਾਰ ਪੰਜ ਤਾਂ ਤਿੰਨ ਕ ਖਰਾਬ ਕਰਤੇ ਉਹਨਾਂ ਨੇ।
ਕੁੰਡਾ ਨਹੀਂ ਸੀ ਲਾਇਆ ਯਾਰ।
ਕਿੰਨੇ ਉੱਤੇ ਐਂ ਲਫਾਫਾ ਥੱਲੇ ਸੜਤਾ ਸੀਗਾ।
ਥੱਲੇ ਪਿਆ ਦੀ ਪਹਿਲਾਂ ਵੀ।
ਲਓ ਜੀ,
3 3:45, 3:45 ਹੋ ਗਏ ਯਾਰ।
3:38 ਹੋ ਗਏ, 24 ਤਰੀਕ ਹੋ ਗਈ, 23 ਤਰੀਕ ਦੇ ਲੱਗੇ ਹੋਏ ਆਂਗੇ।
ਹੋਰ ਯਾਰ ਸਾਰਾ
ਇੱਧਰ ਤੂੰਬੀਆਂ ਹੱਥਾਂ 'ਚ ਨੇ, ਕਹਿੰਦੇ ਮੁੰਡੇ ਫੁੱਲ ਜੋਸਾਂ 'ਚ ਨੇ, ਹਜੇ ਕੋਈ ਨੀਂਦ ਅੱਖਾਂ 'ਚ ਰੜਕ ਨਹੀਂ ਰਹੀ, ਅੱਖਾਂ 'ਚ ਲਾਲੀ ਤਾਂ ਆ ਗਈ।
ਨਾ। ਗੱਲ ਇਹ ਆ, ਨੀਂਦ ਤਾਂ ਨਹੀਂ ਹਜੇ ਆ ਰਹੀ। ਗੱਲ ਇਹ ਆ ਵੀ ਫਿਰ ਕੱਲ ਨੂੰ ਕੰਮ ਨਹੀਂ, ਕੱਲ ਤਾਂ ਕੀ ਅੱਜ ਹੀ ਕੰਮ ਨਹੀਂ ਹੋਣਾ ਦਿਨੇ।
ਅੱਜ ਹਾਂ, ਅੱਜ ਦਿਨ ਚੜ ਗਿਆ, 3:30 ਵੱਜ ਗਏ।
ਹਾਂ ਹਾਂ, ਫਿਰ ਸਾਰਾ ਦਿਨ ਕੰਮ ਕਿਵੇਂ ਹੋਊਗਾ? ਹੁਣ ਮਾੜਾ ਜਿਹਾ ਅੱਖ ਲਾ ਲਈਏ।
ਹਾਂ ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਾਕੀਆਂ ਦਾ ਦਿਖਾਉਣਾ ਹਾਲ ਚਾਲ। ਇੱਧਰ ਉਹ ਕੁੱਤੇ ਲੈ ਕੇ ਯਾਰ, ਕੁੱਤਿਆਂ ਨੇ ਬਹੁਤ ਖਲਾਰਾ ਪਾਇਆ ਬਾਈ। ਇੱਧਰ ਕਤੂਰੇ ਫਿਰਦੇ ਨੇ ਇੱਥੇ। ਚੱਲ ਅਸੀਂ ਮਾਰਿਆ ਮੂਰਿਆ ਤੈਨੂੰ, ਚੱਲ ਫਿਰਦੇ ਰਹਿਣ ਦੇ, ਤੜਕੇ ਸਫਾਈ ਕਰ ਲੈਣਗੇ। ਹੋ ਗਿਆ ਸੀਨ, ਹੋ ਗਿਆ, ਕਰ ਲਿਆ।
ਹੂੰ। ਹੋਰ ਇੰਨਾ ਟਾਈਮ ਨਹੀਂ ਲਾਉਂਦਾ ਹੁੰਦਾ ਮੈਂ, ਇਹਦਾ ਤੁਸੀਂ ਹੁੰਦਾ ਹੁੰਦੇ ਕੱਢੀ ਜਾਂਦੇ ਨੇ।
ਚੱਲ ਬਾਈ ਚੰਗੀ ਗੱਲ ਐ।
ਹਾਏ ਹਾਏ ਓਏ, ਦਰਸ਼ਕਾਂ ਨੂੰ ਐਂ ਦਿਖਾ ਦੇ।
ਪਹਿਲਾਂ ਮੈਂ ਦਿਖਾ ਚੁੱਕਿਆ।
3:39 ਹੋਏ ਨੇ। ਕਿਰਪਾ ਕਰਕੇ ਮਾੜਾ ਜਿਹਾ ਬਸ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਨਿਚੋੜ ਕੱਢਿਆ ਕਰੋ ਜਿਵੇਂ ਸਾਡਾ ਨਿਕਲ ਰਿਹਾ ਹੁਣ।
ਹਾਂ, ਮੈਂ ਆਏ ਸੋਮਵਾਰ ਆਇਆ ਕਰੂਗੀ।
ਹਾਂ।
ਤੇਰਾ ਸਾਲਾ ਪਿਆਰ ਦੇਖ ਪਾਏ ਜਾਉਂਦਾ ਮੈਨੂੰ ਤਾਂ ਓਏ ਕੱਟਿਆ, ਮੈਨੂੰ ਤਾਂ ਪੈ ਜਾਉਂਦਾ ਮੇਰਾ ਸਾਲਾ ਇੱਥੋਂ।
ਆ ਦੂਸਰਾ ਦਿਨ ਤਾਂ ਚੜ ਗਿਆ।
ਆਪਾਂ ਅਸੀਂ ਤਾਂ ਬਈ ਇੱਥੇ ਪਿਆ, ਇੱਧਰ ਮੇਰਾ ਕੁਛ ਨਹੀਂ ਦੀਂਦਾ ਹੈ।
ਚਾਰ ਤਾਂ ਵੱਜ ਗਏ।
ਇੱਧਰ ਬਾਹਰ ਜੀ, ਇੱਧਰ ਬੋਤਲਾਂ ਪਈ ਯਾਰ।
ਅੱਖ ਵਿੱਚ ਲੈ ਫਿਲਮੀ ਸੀਨ ਜਿਹਾ ਹੋਇਆ ਪਿਆ, ਫਿਲਮ ਵਾਲਾ ਸੀਨ ਜਿਹਾ ਹੋਇਆ ਪਿਆ।
ਹਾਂ ਸੀ ਨਹੀਂ, 4 ਤਾਂ ਵੱਜ ਗਏ। ਮੈਂ ਕਹਿੰਦਾ 2 ਘੰਟੇ ਗੱਲਾਂ ਮਾਰ ਲੈਣਾ, ਦਿਨ ਚੜ ਜੂ ਯਾਰ।
ਤੂੰ ਸੌਂ ਜਾ।
ਐਂ ਕਾਹਨੂੰ ਕਰਦਾ ਯਾਰ, ਐਂ ਹੁਣ ਇੱਕ ਕੰਬਲ ਚ ਮੇਰਾ ਸਾਲਾ ਮੈਂ ਨਹੀਂ ਲਾਉਂ ਉੱਤੇ। ਐ ਨਾ ਕਰ ਬਾਈ ਬਣ ਕੇ ਵੰਡ ਕੇ ਵੰਡ ਖਾਈਏ, ਖੰਡ ਖਾਈਏ। ਐ ਚ ਮੂੰਹ ਨਹੀਂ ਦਿਖ ਰਹੇ।
ਅਸੀਂ ਬਾਈ ਇੱਕ ਚੀਜ਼ ਦੀ ਗਾਰੰਟੀ ਲੈਂਦੇ ਹਾਂ, ਅਸੀਂ ਚੋਰੀਓਂ ਆ ਕੇ ਪੈ ਗਏ। ਹੁਣ ਤਾਂ ਸ਼ੂਟ ਤਾਂ ਕੰਪਲੀਟ ਹੋ ਗਿਆ, ਬਾਕੀ ਤੜਕੇ ਕੰਟੀਨਿਊ ਕਰਾਂਗੇ। ਹੁਣ ਇੱਥੇ ਸਾਡੇ ਕੋਲ ਸ਼ੇਰ ਆ ਕੇ ਡਿੱਗੂ, ਉਹਨੂੰ ਪਤਾ ਨਹੀਂ ਕਿੱਥੇ ਮੁਸਕ ਆਊਗਾ ਵੀ ਉੱਥੇ ਜਾ ਕੇ ਪੈ ਗਏ। ਹੋਰ ਸਾਡੇ ਕੋਲ ਕੋਈ ਨਹੀਂ ਆਉਂਦਾ, ਇਕੱਲਾ ਸ਼ੇਰ ਆਊਗਾ। ਆਹ 2-4 ਮਿੰਟਾਂ 'ਚ ਤੁਹਾਨੂੰ ਬਲੌਗ ਦੇ ਥਰੂ ਦਿਖਾਵਾਂਗੇ। ਚੱਲ ਹੁਣ ਜੇ ਨੀਂਦ ਆਉਂਦੀ ਹੈ ਤਾਂ ਅੱਖ ਲਾ ਕੇ ਦੇਖਦੇ ਹਾਂ, ਵੈਸੇ ਨੀਂਦ ਤਾਂ ਆਉਂਦੀ ਨਹੀਂ, ਟਲ ਗਈ ਨਾ ਕਿਉਂਕਿ 3:30 ਵੱਜ ਗਏ। ਅਤੇ ਬਾਕੀ ਬਾਈ ਬਣ ਕੇ ਤੁਸੀਂ ਯਾਰ ਬਲੌਗ ਆਪਣਾ ਬਲੌਗ ਨੂੰ ਵੀ ਅਤੇ ਵੀਡੀਓ ਨੂੰ ਵੀ ਬਾਈ ਬਣ ਕੇ ਸ਼ੇਅਰ ਅਤੇ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਬੇਸ 'ਤੇ ਹੋਊਗੀ। ਹੈ ਤਾਂ ਓਲਡ ਟੱਚ ਹੀ, ਅਤੇ ਟਾਈਟਲ ਥੋੜ੍ਹੇ ਜਿਹੇ ਤੁਸੀਂ ਹਿੰਟਿੰਗ ਦਿਓ, ਜੇ ਵਧੀਆ ਲੱਗਿਆ ਕਈ ਵਾਰ ਸੂਟ ਵਾਲਾ ਰੱਖ ਦਾਂਗੇ। ਅੱਜ 30-40 ਸਾਲ ਪੁਰਾਣਾ। ਅਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਹੁਣ ਗੱਲ ਨਹੀਂ ਆਊਟ ਰਹੀ ਕਿਉਂਕਿ ਉੱਧਰ ਜ਼ੋਰ ਲੱਗਿਆ ਹੋਇਆ ਬਾਹਲਾ, ਸ਼ੇਰ ਆ ਪਹੁੰਚ ਰਿਹਾ। ਮੈਨੂੰ ਨਹੀਂ ਪਤਾ ਸਾਡੀ ਵੀਡੀਓ ਬਣ ਰਹੀ ਹੈ ਕਿ ਨਾ, ਬਸ ਮੈਂ ਫੋਨ ਆਪਦੇ ਕਣੀ ਕਰੀ, ਪਿੱਠ ਫੋਨ ਦੀ ਪਿੱਠ ਮੇਰੇ ਕਣੀ ਹੈ, ਬਸ ਇੰਨੀ ਗੱਲ ਆਪਣੇ ਕੋਲੇ ਤਾਂ। ਵੀ ਉਹ ਸੀਨ ਉਹਦਾ ਨਹੀਂ ਹੋ ਗਿਆ ਇਹ ਜੋ ਮੈਂ ਕਿਹਾ ਸੀਗਾ ਵੀ ਪਿੱਠ ਤੇ ਖੁੰਡੇ ਲਾ ਇਹਦੇ ਤੇ।
ਹੂੰ। ਉਹ ਦੇਖਾਂਗੇ ਐਡੀਟਿੰਗ ਤੇ।
ਬਹੁਤ ਕੁਝ ਮਿਸਟੇਕ ਹੋਇਆ, ਦੇਖਦੇ ਫਿਰ ਕੀ ਬਣਦਾ। ਗਰਾਊਂਡ ਲੈਵਲ ਤੋਂ ਬਈ ਰਿਪੋਰਟ ਦੇ ਰਿਹਾ ਤੁਹਾਨੂੰ, ਗਰਾਊਂਡ ਲੈਵਲ ਤੋਂ ਜਮਾ ਸਵੇਰ ਦੇ। ਬੰਦਾ ਆ ਗਿਆ, ਬੰਦਾ ਬੰਦਾ ਆ ਗਿਆ, ਬੰਦਾ ਆ ਗਿਆ।
ਇਹ ਭਿੜੀ ਜਾਂਦੇ, ਕਿਵੇਂ ਭਿੜੀ ਜਾਂਦੇ ਨੇ।
ਅੱਖਾਂ ਹੀ ਦੇਖੀ, ਅੱਖਾਂ ਹੀ ਦੇਖੀ ਕਿਵੇਂ ਹੋ ਗਈ ਯਾਰ।
ਆਹੋ।
ਚਲੋ ਅਸੀਂ ਰੈਡੀ ਆ, ਰੈਡੀ ਆ ਅਸੀਂ ਤਾਂ।
ਇਹੜੀ ਕਾਹਨੂੰ ਇਹ ਤਾਂ ਪਿੱਠਾ ਪੜਾਈ ਹੋ।
ਆਹ ਦੇਖ ਲਾ, ਕੈਮਰਾਮੈਨ ਮੈਂ ਆਪਦੇ ਕੈਮਰਾਮੈਨ ਕੈਮਰਾਮੈਨ ਆਪਣਾ ਲੱਤ ਤਾਂ ਜਾਂਦੀ ਨਹੀਂ ਉੱਥੇ ਜਿੱਥੇ ਇਹ ਲੈ ਗਿਆ ਅੱਜ। ਉਹ ਗੱਡੀ 'ਚ ਇਹਨੂੰ ਬਿਠਾ ਲਈ 3 ਘੰਟਿਆਂ ਤੋਂ ਵੱਧ ਹੀ ਗਲ ਵੱਢ ਦੂਗਾ ਬੰਦੇ ਦਾ। ਹਾਂ, ਲੱਖ ਰੁਪਈਆ ਲੈ ਕੇ ਵੀ ਨਹੀਂ ਬਹਿੰਦਾ ਇਹ ਗੱਡੀ 'ਚ 3 ਘੰਟੇ, ਜਿਹੜਾ ਇਹ ਰਾਤ ਦਾ ਔਖਾ ਔਖਾ ਪਿਆ ਤਾਂ ਦੇਖ ਲੈ, ਤੇ ਪਿਆ ਤਾਂ ਦੇਖ ਲੈ। ਆਹ ਦੇਖ, ਠਾ ਇਹਨੂੰ ਮਾੜਾ ਜਿਹਾ। ਲਓ, ਸਤਿ ਸ੍ਰੀ ਅਕਾਲ ਬਾਈ, ਹੋ ਜੋ ਖੜੇ, ਆ ਜਾ। ਤੇਰੀ ਨੀ ਮੁਕਾਬਲਾ, ਤੂੰ ਹੀ ਹੈ ਸਾਰਾ ਕਰਤਾ ਧਰਤਾ। ਆ ਜਾ ਬਾਈ ਬਣ ਕੇ ਖੜਾ ਹੋ ਕੇ। ਚੱਲ ਓਏ, ਹੋ ਗਿਆ ਖੜਾ। ਮੈਨੂੰ ਤਾਂ ਐ ਇਹ ਔਖੇ
ਯਾਰ ਠੰਡ ਬੜੀ ਲੱਗੀ ਸਾਨੂੰ ਤਾਂ ਰਾਤ ਨੂੰ, ਸੌਂ ਲੱਗੀ।
ਸੌ ਤੇਰੀ ਠੰਡ ਦਾ ਨਹੀਂ ਪਤਾ ਲੱਗਿਆ, ਮੱਛਰ ਦਾ ਪਤਾ ਲੱਗਾ। ਮੇਰਾ ਸਾਲਾ ਬਾਗੀਆਂ ਪਾਉਂਦਾ ਫਿਰਦਾ ਰਿਹਾ ਕੰਨਾਂ ਕੋਲੇ।
ਉੱਥੇ ਹੈਗਾ ਸੀ ਮੱਛਰ?
ਬਾਲਾ ਸੀ ਯਾਰ, ਬਾਲਾ ਸੀ ਯਾਰ ਮੱਛਰ ਤਾਂ।
ਮੈਨੂੰ ਤਾਂ ਐਂ ਸੀ ਉੱਥੇ ਹੈ ਨਹੀਂ ਮੱਛਰ। ਐਂ ਹਿਸਾਬ ਲਾ ਲਾ ਵੀ ਰੰਗ ਵੀ ਨਹੀਂ ਲਾਇਆ ਦਾੜੀ ਤੋਂ। ਮੈਂ ਭੈਣ ਮਰਾਵੇ ਕਿੱਥੇ ਠੰਡੇ ਚ ਪਾਉਣਾ।
ਰੰਗ ਕੀ ਮੈਂ ਉੱਠਣ ਸਾਰ ਪਹਿਲਾਂ ਮੋਬਾਈਲ ਚੱਕ ਕੇ ਮਾੜੀ ਜਿਹੀ ਰਿਪੋਰਟ ਦਿੱਤੀ ਆ ਵੀ ਸਰੀਰ ਭਾਈ ਇੱਕ ਤੇਜ਼ਾਬ ਵਾਲਾ ਭਾਲਦਾ, ਹੋਰ ਤਾਂ ਨਹੀਂ ਕੁਛ,
ਹੋਰ ਜਾਵਾਂਗੇ ਸੀਨ ਕਰਨ ਡਾਕਟਰ ਦੇ ਉੱਧਰ।
ਕਿਉਂਕਿ ਉਹ ਹੋ ਗਿਆ ਨਾ ਲੇਟ ਸੁੱਤੇ ਆ, ਉਹਦੇ ਕਰਕੇ ਜਿਹੜੀ ਰਾਤ ਰੋਟੀ ਪਾਣੀ ਖਾਧੀ ਆ ਉਹ ਹਾਜ਼ਮ ਨਹੀਂ ਆਇਆ।
ਕਹਿੰਦਾ ਪੈਣ ਲੱਗੇ ਦੁਬਾਰੇ ਭੁੱਖ ਲੱਗੀ ਸੀ, ਫੇਰ ਕੀ ਫਿਰ ਬਜ਼ਰਮ ਜਾ ਹੋ ਕੇ ਪੈਣਾ ਪਿਆ ਵਾ ਪੈ ਜਾ ਮਣਾ
ਮੇਰਾ ਤਾਂ ਨਾ ਯਾਰ ਅੱਖਾਂ ਉੱਖਾਂ ਜੀਆਂ ਬਾਹਲੀਆਂ ਉਹ ਹੋ ਗਈਆਂ ਨਾ ਓਏ, ਅੱਖਾਂ ਉੱਖਾਂ ਜੀਆਂ ਬਾਹਲੀਆਂ ਉਹ ਹੋ ਗਈਆਂ।
ਹੈਂ। ਹੋਰ ਚਲ ਤੁਸੀਂ ਐ ਮਸਾਲਾ ਦੇਖਿਓ ਤੁਸੀਂ, ਪਰ ਅਸੀਂ ਤਾਂ ਚਾਹੇ ਬੇਰਾਮ ਹੋ ਜਾਏ ਕੁਛ ਹੋਇਆ, ਪਰ ਮਸਾਲਾ ਦੇਖਿਓ ਮਾਂ ਦੇ ਪੁੱਤੋ।
ਚੱਲ ਕੋਈ ਨਾ। ਹਾਂ, ਆਪਣਾ ਕਹਿਣਾ ਤਾਂ ਫਰਜ਼ ਆ, ਮੰਨਣੀ ਨਾ ਮੰਨਣੀ ਇਹਨਾਂ ਦੀ ਆ ਬਈ।
ਹੂੰ।
ਤੁਸੀਂ ਮੰਨੋਗੇ, ਜ਼ੋਰ ਅਸੀਂ ਸਾਰਾ ਲਾਤਾ ਜਿੰਨਾ ਸਾਡੇ 'ਚ ਹੈਗਾ ਤੀ। ਇਹ ਤਾਂ ਜਿੰਦਾ ਮਾਰਿਆ ਪਿਆ ਲੀਲੇ ਨੇ।